ਮੇਰਾ ਉਹਦੇ 'ਚ ਕਰੈਕਟਰ ਇੱਕ ਰਾਈਟਰ ਦਾ ਕਰੈਕਟਰ ਹੈ, ਜਿਹੜਾ ਇੱਕ ਹੱਥ 'ਚ ਕਲਮ ਰੱਖਦਾ ਤੇ ਝੋਲੇ 'ਚ ਪਸਤੌਲ ਰੱਖਦਾ। ਕਲਮ ਮੈਂ ਲੋਕਾਂ ਲਈ ਚੱਕੀ ਹੋਈ ਹੈ, ਪਸਤੌਲ ਆਪਦੇ ਲਈ ਚੱਕਿਆ ਹੋਇਆ। ਬਾਕੀ ਗੱਲ ਆ ਗਈ ਅਸਲੇ ਦੀ ਜਾਂ ਪਸਤੌਲ ਦੀ, ਉਹ ਮੈਂ ਫਿਲਮਾਂ 'ਚ ਹੀ ਚੱਕਦਾ ਚੁੱਕਦਾ, ਆਮ ਲਾਈਫ 'ਚ ਮੈਨੂੰ ਨਹੀਂ ਹੈ। ਉਹ ਖਾਦਰ ਸਾਹਿਬ ਇੱਕ ਲਾਇਸੈਂਸ ਤੇ ਤਿੰਨ ਹਥਿਆਰ ਸੀ ਉਹਨਾਂ ਕੋਲ। ਉਹ ਮੈਨੂੰ ਉਹਨਾਂ ਨੇ ਕਹਿਣਾ ਵੀ ਤੂੰ ਆਪਦੇ ਨਾਂ ਕਰਾ ਲਾ ਇੱਕ, ਐਂ ਕਰ ਲਾ, ਕਰ ਲਾ। ਮੈਂ ਨਹੀਂ, ਮੇਰਾ ਨਾ ਲਾਇਸੈਂਸ ਬਣਿਆ, ਨਾ ਹੀ ਕਦੇ ਮੇਰੇ ਕੋਲੇ ਤੁਸੀਂ ਦੇਖੋਗੇ, ਨਾ ਹੀ ਮੈਨੂੰ ਜਿਹੜੀ ਆਮ ਲਾਈਫ ਹੈ ਉਹਦੇ 'ਚ ਮੈਨੂੰ ਨਹੀਂ ਹਥਿਆਰਾਂ ਤੋਂ ਡਰ ਹੀ ਲੱਗਦਾ। ਫਿਲਮ ਬਿਲਕੁਲ ਹਟ ਕੇ ਹੈ, ਫਿਲਮ ਬਿਲਕੁਲ ਅਲੱਗ ਹੈ। ਸਮਾਜ ਦੇ ਵਿੱਚ ਜਿਹੜੇ ਕੁਰੀਤੀਆਂ ਦੇ ਵਿਰੁੱਧ ਲੜਦੇ ਆ ਬੰਦੇ, ਹਰ ਬੰਦੇ ਦਾ ਲੜਨ ਦਾ ਤਰੀਕਾ ਅਲੱਗ ਹੈ। ਇਹਦੇ 'ਚ ਜਿਵੇਂ ਦੇਵ ਬਾਈ ਦਾ ਕਰੈਕਟਰ ਹੈ ਜਾਂ ਮੇਰਾ ਕਰੈਕਟਰ, ਉਹਨਾਂ ਦੇ ਕਰੈਕਟਰ ਦਾ ਨਾਂ ਅਰਜੁਨ ਹੈ, ਮੇਰੇ ਕਰੈਕਟਰ ਦਾ ਨਾਂ ਪੋਰਸ ਹੈ। ਵੀ ਦੋਨੇ ਕੁਰੀਤੀਆਂ ਦੇ ਆਪੋਜ਼ਿਟ ਲੜਦੇ ਪਏ ਆ, ਉਹ ਕਿਵੇਂ ਲੜਦੇ ਆ, ਕਿਵੇਂ ਹੁੰਦੇ ਆ, ਉਹ ਤੁਸੀਂ ਦੇਖ ਕੇ ਤੁਹਾਨੂੰ ਸਵਾਦ ਆਊਗਾ। ਦੇਵ ਬਾਈ ਨੇ ਬਹੁਤ ਘੈਂਟ ਐਕਸ਼ਨ ਕੀਤਾ।
ਸਤਿ ਸ਼੍ਰੀ ਅਕਾਲ ਜੀ, Punjabi Grooves ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਫਿਲਮ Yaaran Da Rutbaa ਬਹੁਤ ਜਲਦ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਣ ਵਾਲੀ ਹੈ ਤੇ ਇਸ ਫਿਲਮ ਦੇ ਲੀਡ ਰੋਲ ਜੋ ਪਲੇ ਕਰ ਰਿਹਾ ਪ੍ਰਿੰਸ ਕੰਵਲਜੀਤ ਅੱਜ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮੈਂ ਨਾ ਤੁਹਾਡਾ ਸੋਸ਼ਲ ਮੀਡੀਆ ਚੈੱਕ ਕਰ ਰਹੀ ਸੀ, ਉਹਦੇ ਤੇ ਇੱਕ ਬਹੁਤ ਕਮਾਲ ਦੀ ਲਾਈਨ ਮੈਨੂੰ ਲੱਗੀ ਕਿ ਤਿਆਰੀ ਦਿਲ ਨਾਲ ਨਹੀਂ ਕੀਤੀ ਜਾਂਦੀ, ਮਿਹਨਤ ਦਿਲ ਨਾਲ ਕੀਤੀ ਜਾਂਦੀ ਹੈ, ਕਿਉਂਕਿ ਤਿਆਰੀ ਦਿਮਾਗ ਦੇ ਨਾਲ ਹੁੰਦੀ ਹੈ ਤੇ ਮਿਹਨਤ ਦਿਲ ਤੋਂ, ਤੇ ਜਿਹੜਾ ਬੰਦਾ ਕਰਦਾ ਉਹੀ ਸਕਸੈਸ ਹਾਸਿਲ ਕਰਦਾ ਹੈ ਨਾ। ਤੇ ਤੁਸੀਂ ਆਪਣੇ ਲਾਈਫ ਦੇ ਵਿੱਚ ਤਾਂ ਸਾਰੇ ਜਾਣਦੇ ਬਹੁਤ ਜ਼ਿਆਦਾ ਸਟਰਗਲ ਕੀਤਾ, ਜਿਸ ਮੁਕਾਮ ਤੇ ਉਹ ਜੋ ਤੁਹਾਨੂੰ ਚਾਹੀਦਾ ਸਭ ਕੁਝ ਮਿਲ ਗਿਆ, ਤੇ ਫਾਈਨਲੀ ਤੁਹਾਡੀ ਫਿਲਮ ਇੱਕ ਹੋਰ ਆ ਰਹੀ ਹੈ, ਬੈਕ ਟੂ ਬੈਕ ਤੁਹਾਡੀਆਂ ਮੂਵੀਜ਼ ਆਉਂਦੀਆਂ ਨੇ, ਹਨਾ। ਇੰਨਾ ਸਭ ਕੁਝ, ਇੰਨਾ ਸਾਰਾ ਪਿਆਰ ਹੁਣ ਆਡੀਅੰਸ ਤੋਂ ਤੁਹਾਨੂੰ ਮਿਲਦਾ ਹੈ ਤੇ ਕੀ ਮਹਿਸੂਸ ਕਰਦੇ ਹੋ? ਪਹਿਲੀ ਚੀਜ਼ ਕਿਹੜੀ ਮਾਈਂਡ ਦੇ ਵਿੱਚ ਆਉਂਦੀ ਹੈ?
ਨਹੀਂ ਦੇਖੋ, ਜਦੋਂ ਪਿਆਰ ਮਿਲਦਾ ਤਾਂ ਬੰਦਾ ਮਹਿਸੂਸ ਤਾਂ ਵਧੀਆ ਹੀ ਕਰਦਾ। ਬਾਕੀ ਜਿਹੜਾ ਇੰਨਾ ਟਾਈਮ ਤੁਸੀਂ ਕਿਹਾ ਵੀ ਸਟਰਗਲ, ਮੈਨੂੰ ਕਦੇ ਸਟਰਗਲ ਲੱਗਦਾ ਨਹੀਂ ਹੁੰਦਾ। ਮੈਨੂੰ ਹੁੰਦਾ ਵੀ ਮਿਹਨਤ ਕਰਦੇ ਰਹੋ, ਜੇ ਅਸੀਂ ਮਿਹਨਤ ਕਰਦੇ ਰਵਾਂਗੇ ਤਾਂ ਫਲ ਮਿਲੂਗਾ ਹੀ ਮਿਲੂਗਾ। ਔਰ ਜਿੰਨਾ ਦਰਸ਼ਕ ਮੈਨੂੰ ਪਿਆਰ ਦਿੰਦੇ ਆ, ਔਰ ਮੈਨੂੰ ਹਰ ਵਾਰੀ ਇਹ ਹੁੰਦਾ ਵੀ ਮੈਂ ਕੁਛ ਨਾ ਕੁਛ ਆਪਦਾ ਜ਼ੋਰ ਲਾਉਣਾ ਹੁੰਦਾ, ਬਾਕੀ ਅੱਗੇ ਡਾਇਰੈਕਟਰ, ਰਾਈਟਰ, ਪ੍ਰੋਡਿਊਸਰ ਉਹਨਾਂ ਦਾ ਹੁੰਦਾ, ਪਰ ਮੈਂ ਆਪਦੇ ਬੰਨਿਓ ਪੂਰਾ ਜ਼ੋਰ ਲਾਉਣਾ ਹੁੰਦਾ ਵੀ ਮੈਂ ਕੁਛ ਅੱਡ ਲੈ ਕੇ ਆਵਾਂ, ਕੁਛ ਮੈਂ ਨਵਾਂ ਕਰਾਂ ਔਰ ਆਡੀਅੰਸ ਜਿਹਦੇ ਤੋਂ ਖੁਸ਼ ਹੋਵੇ, ਜਿਹੜੀ ਮੇਰੇ ਤੋਂ ਉਮੀਦ ਰੱਖਦੇ ਆ, ਮੈਂ ਉਮੀਦ 'ਤੇ ਪੂਰਾ ਉਤਰਾਂ। ਔਰ ਤਨੋਂ ਮਨੋਂ ਇਹੀ ਚੱਲਦਾ ਰਹਿੰਦਾ ਵੀ ਇਹ ਚੱਲਦਾ ਹੀ ਰਵੇ, ਇਹ ਜੋ ਸਫ਼ਰ ਹੈ ਇਹ ਐਈਂ ਤੈਅ ਕਰਦਾ ਰਵਾਂ, ਹਰ ਵਾਰੀ ਕੁਛ ਨਾ ਕੁਛ ਨਵਾਂ, ਕੁਛ ਨਾ ਕੁਛ ਅਲੱਗ, ਕਈ ਵਾਰੀ ਸੇਮ ਵੀ ਹੋ ਜੇ ਕੋਈ ਗੱਲ ਨਹੀਂ।
ਜ਼ਿਆਦਾਤਰ ਤੁਸੀਂ ਐਕਸ਼ਨ ਕਰਨਾ ਹੀ ਪਸੰਦ ਕਰਦੇ ਹੋ?
ਹਾਂ, ਮੈਨੂੰ ਇਹ ਹੈ ਮੇਰੇ ਇੱਕ ਹੋਰ ਅੱਗੇ ਚੱਲਦਾ ਪਿਆ ਤੇ ਉਹਦੇ 'ਚ ਹੋਰ ਇਦੋਂ ਥੋੜਾ ਜਿਹਾ ਅਲੱਗ ਕਿਸਮ ਦਾ ਐਕਸ਼ਨ ਆ।
ਜੀ, ਕਿਉਂਕਿ ਤੁਸੀਂ ਵੀ ਕਿਤੇ ਕਿਹਾ ਸੀ ਕਿ ਬਚਪਨ ਦੇ ਵਿੱਚ ਤੁਸੀਂ ਪਲੇ ਕਰਦੇ ਸੀਗੇ ਉਹ ਸਕੂਲ ਦੇ ਬੱਚਿਆਂ ਵਾਲਾ ਹਨਾ, ਘਰ ਘਰ ਹੋ ਗਏ ਜਾਂ ਜੋ ਉਹ ਚੀਜ਼ਾਂ ਤੁਹਾਨੂੰ ਪਸੰਦ ਨਹੀਂ ਆ, ਉਲਟਾ ਲੜਾਈ ਕਰਨਾ ਜਾਂ ਐਕਸ਼ਨ ਕਰਨਾ, ਇਹ ਚੀਜ਼ ਤੁਹਾਨੂੰ ਜ਼ਿਆਦਾ ਪਸੰਦ ਹੈ, ਬਚਪਨ ਤੋਂ ਹੀ ਤੁਹਾਡੇ ਵਿੱਚ ਹੈ ਹਨਾ।
ਹਾਂ, ਬਿਲਕੁਲ ਬਿਲਕੁਲ।
ਤੇ ਤੁਸੀਂ ਮਿਹਨਤ ਕਰਕੇ ਜਿਸ ਮੁਕਾਮ ਤੇ ਪਹੁੰਚੇ ਹੋ ਤੇ Yaaran Da Rutbaa ਉਹ ਵੀ ਇੱਕ ਐਕਸ਼ਨ ਮੂਵੀ ਹੈ, ਉਸ ਦੇ ਵਿੱਚ ਤੁਹਾਡਾ ਕਿਹੋ ਜਿਹਾ ਕਰੈਕਟਰ ਹੈ?
ਮੇਰਾ ਉਹਦੇ 'ਚ ਕਰੈਕਟਰ ਇੱਕ ਰਾਈਟਰ ਦਾ ਕਰੈਕਟਰ ਆ, ਜਿਹੜਾ ਇੱਕ ਹੱਥ 'ਚ ਕਲਮ ਰੱਖਦਾ ਤੇ ਝੋਲੇ 'ਚ ਪਸਤੌਲ ਰੱਖਦਾ, ਵੀ ਉਸ ਕਿਸਮ ਦਾ ਕਰੈਕਟਰ ਆ ਉਹ, ਵੀ ਜਿਹੜਾ ਇਹ ਕਹਿੰਦਾ ਵੀ ਕਲਮ ਮੈਂ ਲੋਕਾਂ ਲਈ ਚੱਕੀ ਹੋਈ ਆ, ਪਸਤੌਲ ਆਪਦੇ ਲਈ ਚੱਕਿਆ ਹੋਇਆ, ਕਿਉਂਕਿ ਸੱਚੇ ਬੰਦੇ ਨੂੰ ਔਕੜਾਂ ਤਾਂ ਆਉਂਦੀਆਂ ਹੀ ਆ, ਉਹ ਫਿਰ ਉਹਨਾਂ ਔਕੜਾਂ ਦੇ ਨਾਲ ਚੱਲਣ ਦੇ ਲਈ ਉਹ ਸਾਰਾ ਇਸ ਕਿਸਮ ਦਾ ਹੁੰਦਾ।
ਹੂੰ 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 ਜੀ। ਹੂੰ ਬਿਲਕੁਲ। ਚਲੋ ਤੁਸੀਂ ਅਸਲ ਜ਼ਿੰਦਗੀ 'ਚ ਤਾਂ ਨਹੀਂ ਪਸਤੌਲ ਰੱਖਦੇ, ਲੇਕਿਨ ਆਪਣੇ ਰੀਅਲ ਲਾਈਫ 'ਚ ਤੁਹਾਨੂੰ ਕਿੰਨੀ ਕੁ ਜ਼ਿਆਦਾ ਔਕੜਾਂ ਮਹਿਸੂਸ ਹੁੰਦੀ ਹੈ ਕਿ ਹਾਂ ਇਸ ਮੁਕਾਮ ਤੇ ਪਹੁੰਚ ਕੇ ਬਾਕੀਆਂ ਨੂੰ ਤਾਂ ਲੱਗਦਾ ਕਿ ਹਾਂ ਈਜ਼ੀਲੀ ਪਹੁੰਚ ਗਏ ਹੋਵੋਗੇ, ਲੇਕਿਨ ਰੀਅਲ 'ਚ ਜੋ ਤੁਸੀਂ ਔਕੜਾਂ ਫੇਸ ਕੀਤੀਆਂ ਨੇ?
ਨਹੀਂ, ਮੈਨੂੰ ਕਦੇ ਔਕੜਾਂ ਆਈਆਂ ਨਹੀਂ, ਚੱਲਦੇ ਰਹੇ ਆਪਾਂ। ਦੇਖੋ, ਇਹ ਮਾਹੌਲ ਹੀ ਹੁੰਦਾ, ਕਿਤੇ ਉੱਚੀ ਥਾਂ, ਕਿਤੇ ਨੀਵੀਂ ਥਾਂ, ਕਿਤੇ ਉੱਚੀ ਥਾਂ, ਕਿਤੇ ਨੀਵੀਂ ਥਾਂ, ਇਹ ਤਾਂ ਚੱਲਦਾ ਹੀ ਆ। ਜਿਵੇਂ ਆਪਣੀ ਜੇ ਦਿਲ ਦੀ ਧੜਕਣ ਉੱਤੇ ਥੱਲੇ ਨਾ ਹੋਵੇ, ਇੱਦਾਂ ਇੱਦਾਂ ਨਾ ਉਹ ਚੱਲੇ, ਜੇ ਉਹ ਜਿਹੜੀ ECG ਕਰਦੇ ਟਾਈਮ ਐਂ ਐਂ ਨਹੀਂ ਹੁੰਦੀ ਪਈ ਹੁੰਦੀ ਲੇਅਰ, ਜੇ ਉਹ ਬਰੋਬਰ ਹੋਏ ਤਾਂ ਬੰਦਾ ਮਰ ਜਾਂਦਾ।
ਜੀ ਜੀ, ਬਿਲਕੁਲ।
ਇਹ ਤਾਂ ਚੱਲਦਾ ਰਹਿਣਾ ਚਾਹੀਦਾ।
ਹਾਂਜੀ।
ਬਾਕੀ ਗੱਲ ਆ ਗਈ ਅਸਲੇ ਦੀ ਜਾਂ ਪਸਤੌਲ ਦੀ, ਉਹ ਮੈਂ ਫਿਲਮਾਂ 'ਚ ਹੀ ਚੱਕਦਾ ਚੁੱਕਦਾ, ਆਮ ਲਾਈਫ 'ਚ ਮੈਨੂੰ ਨਹੀਂ ਹੈ, ਕਿਉਂਕਿ ਮੇਰੇ ਨਹੀਂ ਨਹੀਂ, ਮੇਰੇ ਫਾਦਰ ਸਾਹਿਬ ਇੱਕ ਲਾਇਸੈਂਸ 'ਤੇ ਤਿੰਨ ਹਥਿਆਰ ਸੀ ਉਹਨਾਂ ਕੋਲ।
ਰੀਅਲ 'ਚ ਨਹੀਂ ਲੜਾਈ ਝਗੜੇ ਦਾ ਸ਼ੌਕ? ਹੂੰ
ਉਹ ਮੈਨੂੰ ਉਹਨਾਂ ਨੇ ਕਹਿਣਾ ਵੀ ਤੂੰ ਆਪਦੇ ਨਾਂ ਕਰਾ ਲਾ ਇੱਕ, ਐਂ ਕਰ ਲਾ, ਕਰ ਲਾ। ਮੈਂ ਨਹੀਂ, ਮੇਰਾ ਨਾ ਲਾਇਸੈਂਸ ਬਣਿਆ, ਨਾ ਹੀ ਕਦੇ ਮੇਰੇ ਕੋਲੇ ਤੁਸੀਂ ਦੇਖੋਗੇ, ਨਾ ਹੀ ਮੈਨੂੰ ਜਿਹੜੀ ਆਮ ਲਾਈਫ ਹੈ ਉਹਦੇ 'ਚ ਮੈਨੂੰ ਨਹੀਂ ਹਥਿਆਰਾਂ ਤੋਂ ਡਰ ਹੀ ਲੱਗਦਾ।
ਅੱਛਾ ਜੀ।
ਹਾਂ, ਉਹ ਹੁਣ ਫਿਲਮ ਦੇ ਵਿੱਚ ਜਾਂ ਕਰੈਕਟਰ ਦੀ ਮੰਗ ਲਈ ਜਾਂ ਉਹ ਉਵੇਂ ਚੱਲਦੇ ਰਹੇ ਨੇ, ਵੈਸੇ ਨਹੀਂ ਕਦੇ ਮੇਰੇ ਉਹ ਬਣਿਆ।
ਐਕਸਪੀਰੀਅੰਸ ਕਿੱਦਾਂ ਦਾ ਰਿਹਾ ਦੇਵ ਖਰੋੜ ਦੇ ਨਾਲ ਐਕਸ਼ਨ ਕਰਕੇ? ਮਤਲਬ ਉਹਨਾਂ ਦੇ ਵੀ ਇਮੇਜ ਉਹੋ ਜਿਹੀ ਬਣੀ, ਐਕਸ਼ਨ ਹੀਰੋ ਉਹਨਾਂ ਨੂੰ ਕਿਹਾ ਜਾਂਦਾ ਹੈ ਤੇ ਤੁਸੀਂ ਵੀ ਐਕਸ਼ਨ ਕਿੰਗ ਹੋ, ਮਤਲਬ ਉਹਨਾਂ ਦੇ ਨਾਲ ਤੁਸੀਂ ਇਸ ਫਿਲਮ ਦੇ ਵਿੱਚ ਐਕਸ਼ਨ ਕੀਤਾ, ਕਿਹੋ ਜਿਹਾ ਐਕਸਪੀਰੀਅੰਸ ਰਿਹਾ?
ਨਹੀਂ, ਮੇਰਾ ਬੜਾ ਵਧੀਆ ਐਕਸਪੀਰੀਅੰਸ ਰਿਹਾ, ਕਿਉਂਕਿ ਜਿੰਨਾ ਵੀਰੇ ਨੇ ਵੀ ਇੰਨੇ ਟਾਈਮ ਤੋਂ ਮਿਹਨਤ ਕੀਤੀ ਹੈ, ਇੱਥੋਂ ਤੱਕ ਪਹੁੰਚੇ ਆ, ਤੇ ਵੈਸੇ ਹੀ ਚਾਅ ਚੜ੍ਹ ਜਾਂਦਾ ਵੀ ਉਹ ਬੰਦੇ ਨੇ ਆਪਦੇ ਆਪ ਨੂੰ ਖੜ੍ਹਾ ਕੀਤਾ ਤੇ ਆਪਾਂ ਲਾਈਨ 'ਚ ਲੱਗੇ ਹੋਏ ਹਾਂ, ਹੈ ਨਾ, ਭੱਜ ਨੱਠ ਜਾਰੀ ਹੈ, ਇੱਕ ਲੈਵਲ ਉਹਨਾਂ ਦਾ ਬਣਿਆ ਹੋਇਆ, ਤੇ ਬਹੁਤ ਵਧੀਆ ਐਕਸਪੀਰੀਅੰਸ ਰਿਹਾ। ਬਾਈ ਵੀ ਥੀਏਟਰ ਵਾਲੇ ਆ।
ਜੀ, ਰਾਹੁਲ ਦੇਵ ਨੇ ਵੀ।
ਹਾਂ, ਉਹ ਤਾਂ ਉਹਨੂੰ ਮੈਂ ਉਹਨਾਂ ਜਦੋਂ ਅਸੀਂ ਰਾਹੁਲ ਦੇਵ ਭਾਜੀ ਦੇ ਫੈਨ ਹੋਏ ਤਾਂ ਉਦੋਂ ਗਾਣਾ ਆਇਆ ਸੀ ਸਤਵਿੰਦਰ ਬੁੱਗੇ ਬਾਈ ਦਾ ਇਸ਼ਕ ਇਸ਼ਕ, ਉਹਦੇ 'ਚ ਆਏ ਸੀ ਉਹ।
ਜੀ।
ਉਹਦੇ 'ਚ ਮਾਡਲ ਸੀਗੇ। ਫਿਰ ਉਹਨਾਂ ਦੀ ਚੈਂਪੀਅਨ ਸਾਨੂੰ ਬਹੁਤ ਘੈਂਟ ਲੱਗਦੀ ਸੀ। ਇੱਦਾਂ ਕਰਕੇ ਜਿਵੇਂ ਅਰਜੁਨ ਰਾਮਪਾਲ, ਜੌਨ ਅਬਰਾਹਿਮ, ਇਹ ਸਾਰੇ ਜਣੇ ਸੌਂਗਸ 'ਚ ਆਉਂਦੇ ਸੀ ਅਤੇ ਜਾਂ ਜਿਵੇਂ ਗ੍ਰੈਸਿਮ ਦਾ ਜਾਂ ਹੋਰ ਮੈਗਜ਼ੀਨਾਂ 'ਚ ਇਹਨਾਂ ਦੀਆਂ ਆਉਂਦੀਆਂ ਹੁੰਦੀਆਂ ਫੋਟੋਆਂ, ਸਾਨੂੰ ਮਾਡਲ ਘੈਂਟ ਲੱਗਦੇ ਸੀ। ਫਿਰ ਜੱਟ ਬੋਇਜ਼ ਵੇਲੇ ਮੈਂ ਰਾਹੁਲ ਦੇਵ ਭਾਜੀ ਨਾਲ ਕੰਮ ਕੀਤਾ ਅਤੇ ਐਤਕੀ ਫਿਰ ਕਰਨ ਦਾ ਮੌਕਾ ਮਿਲਿਆ ਅਤੇ ਇਹਦਾ ਚੱਲਦਾ ਹੀ ਸੀ। ਫਿਰ ਗਿੱਪੀ ਬਾਈ ਜੀ ਨਾਲ ਗੱਲ ਕੀਤੀ, ਮੈਂ ਕਿਹਾ ਵੀ ਰਾਹੁਲ ਭਾਜੀ ਵਾਰਨਿੰਗ 'ਚ ਵੀ ਹੈਗੇ ਆ।
ਵਾਰਨਿੰਗ 'ਚ ਵੀ ਹੈ, ਵਾਰਨਿੰਗ 'ਚ ਤੁਸੀਂ ਵੀ ਹੈ ਸ਼ੇਅਰ ਕੀਤਾ ਸੀ ਉਹਨਾਂ ਨੇ।
ਹਾਂ, ਮੈਨੂੰ ਤਾਂ ਬਹੁਤ ਘੈਂਟ ਲੱਗਦੇ ਐਜ ਏ ਇਨਸਾਨ ਵੀ ਅਤੇ ਐਜ ਏ ਐਕਟਰ, ਅਤੇ ਉਹ ਤਾਂ ਹੈਗੇ ਹੀ ਆ।
ਬਹੁਤ ਪ੍ਰਾਊਡ ਮੂਮੈਂਟ ਹੁੰਦਾ ਨਾ ਕਿ ਜਦੋਂ ਤੁਸੀਂ ਕਿਸੇ ਨੂੰ ਪਸੰਦ ਕਰਦੇ ਹੋ ਜਾਂ ਤੁਸੀਂ ਉਹਦੇ ਫੈਨ, ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲੇ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਦੋਨਾਂ ਜਣਿਆਂ ਦਾ ਹੀ ਫੈਨ ਸੀਗਾ ਅਤੇ ਦੋਨੇ ਜਣਿਆਂ ਨਾਲ ਹੀ ਕੰਮ ਕਰਨ ਨੂੰ ਮਿਲਿਆ।
ਕੰਮ ਕਰ ਲਿਆ ਤੇ ਉਹ ਇੱਕ ਅਲੱਗ ਹੀ ਖੁਸ਼ੀ ਹੈ।
ਹਾਂ,
ਅੱਛਾ, ਤੁਹਾਡੇ ਲਈ ਆਰਟ ਕੀ ਚੀਜ਼ ਹੈ?
ਮੇਰੇ ਲਈ ਆਰਟ ਹੈਗੀ ਆ ਇੱਕ, ਜਿਹਨੂੰ ਆਪਾਂ ਕਹਿ ਲਈਏ ਵੀ ਦੁਆ, ਜਿਹਨੂੰ ਆਪਾਂ ਕਹਿ ਲਈਏ ਵੀ ਦੋ ਟਾਈਮ, ਇੱਕ ਟਾਈਮ ਸਾਰੀ ਦਿਹਾੜੀ ਆਪਦੇ ਪਿਆਰਿਆਂ ਦਾ ਨਾਂ ਲੈਣਾ, ਹੈ ਨਾ, ਵੀ ਮੈਨੂੰ ਸਕੂਨ ਮਿਲਦਾ ਆਰਟ ਇੱਧਰ ਇੱਧਰ ਕੰਮ ਕਰਕੇ, ਆਰਟ ਬੰਨੀ ਝੁੱਕ ਕੇ, ਹੈ ਨਾ, ਜਿਹੜੀ ਜਿਹੜੀ ਚੀਜ਼ ਆਰਟ ਦੀ ਮੈਨੂੰ ਪਸੰਦ ਆ, ਹੈ ਨਾ। ਆਰਟ ਦੇ ਵਿੱਚ ਬਹੁਤ ਚੀਜ਼ਾਂ ਆ ਜਾਂਦੀਆਂ ਜਿਹੜੀਆਂ ਮੈਨੂੰ ਪਸੰਦ ਆ, ਅਤੇ ਜਿਹੜੀਆਂ ਚੀਜ਼ਾਂ ਨਾਲ ਤੁਹਾਨੂੰ ਸਕੂਨ ਮਿਲਦਾ, ਉਹ ਸਾਰੀਆਂ ਚੀਜ਼ਾਂ ਹੀ ਨੂੰ ਹੀ ਨਾਲ ਲੈ ਕੇ ਚੱਲਦਾ।
ਤੁਹਾਡੇ ਲਈ ਆਰਟ ਹੈ।
ਮੁਹੱਬਤ, ਸਾਹਮਣੇ ਵਾਲੇ ਦਾ ਪਿਆਰ, ਛੋਟਿਆਂ ਦੀ ਬੰਨਿਓ ਰਿਸਪੈਕਟ, ਵੱਡਿਆਂ ਵੱਲੋਂ ਅਸ਼ੀਰਵਾਦ, ਉਹ ਸਾਰਾ ਕੁਛ ਆਰਟ 'ਚੋਂ ਹੀ ਮਿਲਦਾ।
ਇੱਕ ਟਾਈਮ ਤੇ ਤੁਸੀਂ ਸਿਵਿਆਂ ਦੇ ਵਿੱਚ ਆਪਣੇ ਥੀਏਟਰ ਦੀ ਪ੍ਰੈਕਟਿਸ ਕਰਦੇ ਸੀ ਤੇ ਅੱਜ ਵੱਡੇ ਵੱਡੇ ਸੈੱਟ ਤੇ ਹਨਾ ਕੰਮ ਕਰਨਾ, ਇੰਨੇ ਸਾਰੇ ਕੈਮਰੇ, ਉਹ ਸਫ਼ਰ ਨੂੰ ਜਦੋਂ ਯਾਦ ਕਰਦੇ ਹੋ ਤੇ ਭਾਵੁਕ ਹੁੰਦੇ ਹੋ?
ਹਾਂ, ਮੈਂ ਭਾਵੁਕ ਹੋਇਆ ਸੀਗਾ ਜਦ ਅਸੀਂ ਨਾ ਵਾਰਨਿੰਗ ਦਾ ਸ਼ੂਟ ਰੱਖਿਆ ਦੇ, ਜਿੱਥੇ ਉਹ ਫਸਟ ਸੀਨ ਨਹੀਂ ਹੈ, ਉਹਦੇ ਪਿਓ ਦੀ ਚਿਤਾ ਬਲਦੀ ਪਈ ਹੈ। ਉਹ ਨਾ ਕਹਿੰਦੇ ਵੀ ਇੱਥੇ ਨਾ ਤੂੰ ਰੋਣਾ, ਤੇ ਉਹਦੇ ਮੂਹਰੇ ਖੜਾ ਸੀ ਮੈਂ, ਹੁਣ ਰੋਣ ਨਹੀਂ ਆ ਰਿਹਾ ਸੀ, ਭਾਵੁਕ ਹੋਣਾ, ਤੇ ਮੈਂ ਨਾ ਕੁਦਰਤੀ ਐ ਮੋੜ ਕੇ ਦੇਖ ਲਿਆ ਧੌਣ ਪਿੱਛੇ ਨੂੰ, ਤੇ ਟਰੱਕ ਖੜੇ ਲਾਈਟਾਂ ਦੇ ਤੇ ਗੱਡੀਆਂ ਖੜੀਆਂ, ਵੀ 100 125 ਬੰਦਾ ਫਿਰਦਾ, ਔਰ ਮੇਰੇ ਤੇ ਕੈਮਰਾ, ਔਰ ਮੇਰਾ ਸ਼ੂਟ ਚੱਲ ਰਿਹਾ, ਔਰ ਮੈਂ ਲੀਡ ਕਰੈਕਟਰ ਕਰਦਾ ਪਿਆ, ਜਦੋਂ ਉਹ ਫਸਟ ਐਪੀਸੋਡ ਕਰਦੇ ਵੈਬ ਸੀਰੀਜ਼ ਸੀ।
ਜੀ।
ਤੇ ਉਹ ਜਦੋਂ ਮੈਂ ਦੇਖਿਆ, ਉਦੋਂ ਮੈਂ ਭਾਵੁਕ ਹੋਇਆ ਵੀ ਹਾਂ, ਉਹ ਸਟਾਰਟਿੰਗ ਸੀ ਭਾਵੁਕ ਹੋਣ ਦੀ।
ਯਾਦ ਆਂਦੀ ਉਹ ਸਾਰੀ ਚੀਜ਼ਾਂ। ਤੇ ਹੁਣ ਲਾਸਟ 'ਚ ਕੀ ਮੈਸੇਜ ਦੇਣਾ ਚਾਹੁੰਦੇ ਹੋ? ਆਪਣੇ ਕੋਲ ਸਮਾਂ ਵੀ ਬਹੁਤ ਘੱਟ ਹੈ, ਜਾਂਦੇ ਜਾਂਦੇ ਇੱਕ ਆਡੀਅੰਸ ਨੂੰ ਮੈਸੇਜ ਦੇ ਦਿਓ।
ਦੇਖੋ, ਮੈਸੇਜ ਤਾਂ ਇਹੀ ਹੈ ਵੀ 14 ਤਰੀਕ ਨੂੰ ਵਿਸਾਖੀ ਵਾਲੇ ਦਿਨ ਆ ਰਹੀ ਹੈ ਫਿਲਮ ਆਪਣੀ, ਤੁਸੀਂ ਸਾਰਿਆਂ ਨੇ ਦੇਖਣ ਜਾਣੀ ਹੈ। ਔਰ ਫਿਲਮ ਬਿਲਕੁਲ ਹਟ ਕੇ ਹੈ, ਫਿਲਮ ਬਿਲਕੁਲ ਅਲੱਗ ਹੈ। ਫਿਲਮ ਸਮਾਜ ਦੇ ਵਿੱਚ ਜਿਹੜੇ ਕੁਰੀਤੀਆਂ ਦੇ ਵਿਰੁੱਧ ਲੜਦੇ ਆ ਬੰਦੇ, ਹਰ ਬੰਦੇ ਦਾ ਲੜਨ ਦਾ ਤਰੀਕਾ ਅਲੱਗ ਹੈ, ਹੈ ਨਾ? ਇਹਦੇ 'ਚ ਜਿਵੇਂ ਦੇਵ ਬਾਈ ਦਾ ਕਰੈਕਟਰ ਹੈ ਜਾਂ ਮੇਰਾ ਕਰੈਕਟਰ, ਉਹਨਾਂ ਦੇ ਕਰੈਕਟਰ ਦਾ ਨਾਂ ਅਰਜੁਨ ਹੈ, ਮੇਰੇ ਕਰੈਕਟਰ ਦਾ ਨਾਂ ਪੋਰਸ ਹੈ। ਵੀ ਦੋਨੇ ਕੁਰੀਤੀਆਂ ਦੇ ਆਪੋਜੀਟ ਲੜਦੇ ਪਏ ਆ, ਉਹ ਕਿਵੇਂ ਲੜਦੇ ਆ, ਕਿਵੇਂ ਹੁੰਦੇ ਆ, ਉਹ ਤੁਸੀਂ ਦੇਖ ਕੇ ਤੁਹਾਨੂੰ ਸਵਾਦ ਆਊਗਾ। ਦੇਵ ਬਾਈ ਨੇ ਬਹੁਤ ਘੈਂਟ ਐਕਸ਼ਨ ਕੀਤਾ ਹੋਇਆ।
ਜੀ, ਤੁਸੀਂ ਵੀ ਬਹੁਤ ਘੈਂਟ ਕੀਤਾ ਹੋਗਾ, ਆਮ ਸ਼ੋਰ, ਤੇ ਸਾਡੇ ਵੱਲੋਂ ਵੀ ਬੈਸਟ ਵਿਸ਼ੇਸ ਹੈ। ਦਰਸ਼ਕਾਂ ਨੂੰ ਵੀ ਕਹਿਣਾ ਚਾਹਾਂਗੇ ਕਿ 14 ਤਰੀਕ ਨੂੰ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਆਓ ਤੇ ਫਿਲਮ ਨੂੰ ਇੰਜੋਏ ਕਰੋ ਤੇ ਇਸੇ ਤਰ੍ਹਾਂ ਲਾਈਕ, ਸ਼ੇਅਰ ਤੇ ਕਮੈਂਟ ਕਰਦੇ ਰਹੋ Punjabi Grooves ਨੂੰ। Thank.